ਜੀ, ਮੈਂ ਸਿਰਨਾਮਾ ਬੁਟੀਕ, ਤਲਵੰਡੀ ਸਾਬੋ, ਨੇੜੇ ਗਿੱਲਾਂ ਵਾਲਾ ਖੂਹ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਸਕਰੀਨ ਪੇਂਟ ਦੇ ਸੂਟ। ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਆਏ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ ਤੇ ਇਹ ਲਾਈਨਿੰਗ ਵਾਲੀ ਜਾਰਜੱਟ ਦੇ ਸਟੱਫ ਦੇ ਉੱਪਰ ਹੈ ਜੀ। ਤੇ ਇੱਕ ਇਹਨਾਂ ਦੇ ਨਾਲ ਦਾ ਸੂਟ ਮੈਂ ਹੈਂਡ ਵਰਕ ਕਰਾ ਕੇ ਪਾ ਚੁੱਕੀ ਹਾਂ ਜੀ, ਉਹ ਆਪਾਂ ਰਿਵੀਲ ਕਰਾਂਗੇ। ਮੈਂ ਉਹ ਸੂਟ ਐਗਜੀਬਿਸ਼ਨ ਵਾਸਤੇ ਰੈਡੀ ਕਰਵਾਇਆ, ਉਹ ਵੀ ਤੁਹਾਨੂੰ ਦਿਖਾਉਂਗੀ ਤੇ ਬਹੁਤ ਸੋਹਣੇ ਡਿਜ਼ਾਈਨ ਆ। ਚਲੋ ਆਪਾਂ ਇੱਕ ਇੱਕ ਕਰਕੇ ਸੂਟ ਵੇਖਦੇ ਆ ਤੇ ਮੈਂ ਤੁਹਾਨੂੰ ਸਿਰਫ ਸੂਟ ਵਿਖਾਉਂਗੀ ਤੇ ਤੁਸੀਂ ਉਹਦਾ ਸਕਰੀਨਸ਼ਾਟ ਲਿਓ ਜੋ ਵੀ ਪਸੰਦ ਹੋਇਆ, ਤੇ WhatsApp number ਜਿਹੜਾ ਸਕਰੀਨ ਤੇ ਦਿੱਤਾ ਉਹ ਤੇ ਭੇਜ ਦਿਓ। ਤੇ ਇਹਦੇ ਵਿੱਚ ਪਹਿਲਾ ਡਿਜ਼ਾਈਨ ਹੈਗਾ ਜੀ ਇਹ ਵਾਲਾ, ਤੇ ਸਾਰੇ ਸੂਟਾਂ ਦੇ ਬੈਕ ਫਰੰਟ ਕੰਮ ਰਹੂਗਾ ਜੀ। ਮੈਂ ਵਿਖਾ ਦਿੰਨੀ ਆ ਇਹਦਾ, ਇਹ ਬੈਕ ਦਾ ਕੰਮ ਆ, ਬੈਕ ਦਾ, ਫਰੰਟ ਦਾ, ਬਾਹਾਂ ਦਾ ਤੇ ਪਲੱਸ ਦੁਪੱਟਾ ਤੁਸੀਂ ਇਹਦਾ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਏ। ਇਹ ਆਪਣੇ ਕੋਲੇ ਨਵਾਂ ਸਟਾਕ ਕੱਲ੍ਹ ਹੀ ਬਣ ਕੇ ਆਇਆ। ਤੁਹਾਨੂੰ ਜਿਹੜਾ ਸੂਟ ਪਸੰਦ ਹੋਊਗਾ ਸਕਰੀਨਸ਼ਾਟ ਲੈਣਾ ਤੇ WhatsApp number ਦਿੱਤਾ ਹੋਇਆ ਜੀ, ਉਹਦੇ ਤੇ ਭੇਜ ਦਿਓ। ਅਗਲਾ ਹੈਗਾ ਇਹ ਵਾਲਾ ਜੀ, ਇਹ ਤਾਂ ਹੈਗਾ ਜੀ ਦੁਪੱਟਾ ਨੈਕਸਟ ਡਿਜ਼ਾਈਨ ਦਾ। ਇਹ ਹੈਗਾ ਦੁਪੱਟਾ ਤੇ ਇਹ ਹੈਗਾ ਜੀ ਇਹਦਾ ਸੂਟ। ਸਾਰੇ ਸੂਟਾਂ ਦੇ ਬੈਕ ਫਰੰਟ ਕੰਮ ਰਹੂਗਾ। ਇਹ ਤਾਂ ਹੈਗਾ ਜੀ ਇਹਦੇ ਫਰੰਟ ਦਾ ਕੰਮ, ਚੈੱਕ ਕਰ ਸਕਦੇ ਹੋ, ਤੇ ਇਹ ਹੈਗਾ ਜੀ ਇਹਦੇ ਬੈਕ ਦਾ ਕੰਮ ਤੇ ਇਹ ਹੈਗਾ ਇਹਦਾ ਦੁਪੱਟਾ। ਬਹੁਤ ਪਿਆਰਾ ਇਹਦਾ ਕਲਰ ਆ, ਅਨੀਅਨ ਸ਼ੇਡ ਜਿਹਾ ਇਹਦਾ ਕਲਰ ਹੈ। ਤੇ ਅਗਲਾ ਹੈਗਾ ਜੀ ਇਹ ਵਾਲਾ, ਬਹੁਤ ਸੋਹਣੇ ਦੁਪੱਟੇ ਰਹਿਣਗੇ ਜੀ ਨਾਲ। ਇਹ ਵਾਲਾ ਇਹਦਾ ਫਰੰਟ, ਇਹ ਇਹਦਾ ਬੈਕ ਤੇ ਇਹ ਹੈਗਾ ਜੀ ਦੁਪੱਟਾ। ਕਲਰ ਸਾਰੇ ਬਹੁਤ ਹੀ ਯੂਨੀਕ ਜਿਹੇ ਕਲਰ ਨੇ, ਗਰਮੀ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਬਣਾਏ ਆ ਜੀ, ਬਹੁਤ ਸੋਹਣੇ ਕਲਰ ਨੇ। ਤੇ ਅਗਲਾ ਹੈਗਾ ਜੀ ਇਹ ਵਾਲਾ। ਇਹ ਪਹਿਲਾਂ ਦੁਪੱਟਾ ਦੇਖੋ ਜੀ ਤੁਸੀਂ, ਬਹੁਤ ਹੀ ਪਿਆਰਾ, ਖੁੱਲੇ ਡੁੱਲੇ ਦੁਪੱਟੇ ਆ, ਸੇਮ ਫੈਬਰਿਕ ਦੇ ਆ, ਲਾਈਨਿੰਗ ਵਾਲੀ ਜਾਰਜੱਟ ਦੇ ਦੁਪੱਟੇ ਨੇ ਸੇਮ ਫੈਬਰਿਕ ਦੇ। ਇਹ ਹੈਗਾ ਜੀ ਇਹਦਾ ਫਰੰਟ ਤੇ ਇਹਦਾ ਇਹ ਹੈਗਾ ਬੈਕ। ਬੈਕ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਇਹ ਹੈਗਾ ਬੈਕ ਤੇ ਬਹੁਤ ਸੋਹਣਾ ਇਹਦਾ ਦੁਪੱਟਾ ਹੈ। ਤੇ ਅਗਲਾ ਡਿਜ਼ਾਈਨ ਹੈਗਾ ਜੀ ਇਹ ਵਾਲਾ। ਇਹ ਹੈਗਾ ਇਹਦਾ ਫਰੰਟ ਤੇ ਇਹ ਵਾਲੀ ਹੈਗੀ ਹੈ ਜੀ ਇਹਦੀ ਬੈਕ। ਬਾਹਾਂ ਤੇ ਸਭ ਦੇ ਕੰਮ ਰਹੂਗਾ ਜੀ। ਤੇ ਇਹ ਹੈਗਾ ਇਹਦਾ ਦੁਪੱਟਾ। ਸਕਰੀਨ ਪੇਂਟ ਦੇ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਪਿਆਰੇ ਨੇ। ਬਾਕੀ ਤੁਹਾਨੂੰ ਲੁੱਕ ਪਤਾ ਲੱਗ ਜੂਗੀ, ਮੈਂ ਪਰਸੋਂ ਇਹਨੂੰ ਵੀਅਰ ਕਰੂੰਗੀ ਸੂਟ ਨੂੰ। ਮੈਂ ਉਹ ਤੇ ਥੋੜਾ ਜਿਹਾ ਹੈਂਡ ਵਰਕ ਦਾ ਟੱਚ ਦੇ ਕੇ ਫਿਰ ਸੂਟ ਨੂੰ ਬਣਾਇਆ ਹੈ ਜੀ। ਸੋ ਅਗਲਾ ਡਿਜ਼ਾਈਨ ਹੈਗਾ ਇਹ ਵਾਲਾ ਜੀ, ਇਹ ਇਹਦਾ ਫਰੰਟ ਹੈ ਤੇ ਇਹ ਹੈਗਾ ਜੀ ਬੈਕ ਤੇ ਬਹੁਤ ਪਿਆਰਾ ਦੁਪੱਟਾ ਇਹਦੇ ਨਾਲ ਵੀ। ਤੁਸੀਂ ਦੇਖੋ ਦੁਪੱਟੇ ਦੀ ਡਿਜ਼ਾਈਨਿੰਗ।
ਸੋ ਜਿਹੜਾ ਸੂਟ ਪਸੰਦ ਹੈ ਜੀ, ਤੁਸੀਂ ਉਹਦਾ ਸਕਰੀਨਸ਼ਾਟ ਲਓ ਤੇ ਸਾਨੂੰ ਸਕਰੀਨ ਦੇ ਉੱਪਰ ਦਿੱਤੇ WhatsApp number ਤੇ ਭੇਜੋ। ਤੇ ਜੇਕਰ ਤੁਸੀਂ ਇਸੇ ਡਿਜ਼ਾਈਨ ਨੂੰ ਜਾਂ ਇਹਨਾਂ ਚੋਂ ਕਿਸੇ ਵੀ ਡਿਜ਼ਾਈਨ ਨੂੰ ਆਪਣੇ ਮਨਪਸੰਦ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਜਾਂ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤਾਂ ਸਾਨੂੰ ਤੁਸੀਂ ਫਿਰ ਵੀ DM ਕਰ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਇਹਨਾਂ ਚੋਂ ਸਿਲੈਕਟ ਕਰਨਾ। ਤੇ ਜੇ ਇਹਨਾਂ ਚੋਂ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਭੇਜੋ ਜੀ। Thank you.